नेशनल एस सी कमिशन के चेयरमैन किशोर मकवाना जी दिसंबर महीने विच पंजाब आ रहे हैं सारिया मुश्किल की सुनवाई कर बलविंदर कुमरा ने कहा कि एस सी कमिशन के हुक्मान ना मनन वाले अधिकारियों से जल्द होगी वीडी कार्रवाई एससीबीसी मोर्चा के आगू ने जल्द इंसाफ मिलने की आस पर जताई है आओ देखते दे हैं यह खबर विस्तार सहित मिट्टी सताई नवंबर नु मोहाली दे फेस सात दिया लाइटा ते एस सी बी पंजाब वल्लो जाली जाति सर्टिफिकेट नु लेके निरंतर एक साल तो मोर्चा चल रहा है जिस बाबत पिछले दिनी मोर्चे दे सीनियर मेंबर रेणु बाला साहब का डायरेक्टर वेलफेयर अनिल लादीवाल गजेंद्र सिंह आदि ने नेशनल एस कमीशन को बलविंदर सिंह कुमरा की अगुवाई

ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰੀ ਪ੍ਰੈਸ ਦੇ ਰਾਹੀਂ ਆਪਣੇ ਐਸਸੀਬੀਸੀ ਭਾਈਚਾਰੇ ਰਾਹੀਂ ਜਿਹੜਾ ਪੰਜਾਬ ਹੈ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜਾ ਐਸਸੀਬੀਸੀ ਮਹਾਪੰਚਾਇਤ ਵੱਲੋਂ ਫੇਰ ਸੱਦੀਆਂ ਲੈਟਾਂ ਕੋਲੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਪਿਛਲਾ ਲਗਭਗ 1 ਸਾਲ ਹੋਣ ਵਾਲਾ 21 ਦਸੰਬਰ ਤੋਂ ਧਰਨਾ ਲੱਗਿਆ ਸੀ ਦਸੰਬਰ ਮਿਨਾ ਚੜ੍ਹਨ ਵਾਲਾ ਹੈ ਇੱਕ ਸਾਲ ਤੋਂ ਜਿਹੜਾ ਲਗਾਤਾਰ ਧਰਨਾ ਦਿਨ ਰਾਤ ਚੱਲ ਰਿਹਾ ਹੈ ਤੇ ਸਾਰੇ ਸਾਡੇ ਆਗੂ ਸਹਿਬਾਨਾਂ ਨੇ ਆਪਣਾ ਆਪਣਾ ਯੋਗਦਾਨ ਪਾਇਆ ਧਰਨੇ ਨੂੰ ਪ੍ਰਫੁੱਲਤ ਕੀਤਾ ਤੇ ਅੱਜ ਤੱਕ ਜਿਹੜੀ ਧਰਨੇ ਦੀ ਕਾਮਯਾਬੀ ਰਹੀ ਚੜਦੀ ਕਲਾ ਰਹੀ ਹੈ ਤੇ ਸਾਰੇ ਜਿਹੜੇ ਮਸਲੇ ਪਿਛਲੇ ਦਿਨ ਹੀ ਲੈ ਕੇ ਅਸੀਂ ਇਹ ਧਰਨੇ ਦੀਆਂ ਮੰਗਾਂ ਸੀ ਐਸਪੀਬੀਸੀ ਮਹਾਪੰਚਾਇਤ ਵੱਲੋਂ ਪਹਿਲਾਂ ਵੀ ਅਸੀਂ ਮੰਗ ਪੱਤਰ ਭੇਜ ਚੁੱਕੇ ਸੀ ਪਰ ਹੁਣ ਜਾ ਕੇ ਅਸੀਂ ਪਿਛਲੇ ਦਿਨੇ ਜਾ ਕੇ ਮਖਵਰਨਾ ਜੀ ਨੂੰ ਜਿਹੜਾ ਨੈਸ਼ਨਲ ਕਮਿਸ਼ਨ ਹੈ ਸਾਡਾ ਰਾਸ਼ਟਰੀ ਕਮਿਸ਼ਨਰ ਨੈਸ਼ਨਲ ਦਿੱਲੀ ਉਹਨਾਂ ਨੂੰ ਜਾ ਕੇ ਮਿਲੇ ਤੇ ਸਾਰੀਆਂ ਇਹ ਸਮੱਸਿਆਵਾਂ ਧਰਨੇ ਬਾਰੇ ਦੱਸੀਆਂ ਐਸੀ ਸਰਟੀਫਿਕੇਟਾਂ ਬਾਰੇ ਦੱਸਿਆ ਬੀਪੀਐਲ ਦੇ ਘਟਾਲੇ ਬਾਰੇ ਦੱਸਿਆ ਲੋਕਾਂ ਨਾਲ ਹੋਰ ਇਹ ਦਿਨ-ਪ੍ਰਤੀ ਦਿਨ ਅਤਿਆਚਾਰ ਬਾਰੇ ਗੱਲ ਕੀਤੀ ਐ ਤੇ ਕੁੰਬੜਾ ਜਿਹੜੇ ਦੋ ਨਵੇਂ ਮਰਡਰ ਹੋਏ ਸੀ ਹੁਣ 13 ਤਰੀਕ ਨੂੰ ਜੋ ਕਤਲ ਹੋਏ ਆ ਪ੍ਰਵਾਸੀਆਂ ਵੱਲੋਂ ਕੀਤੇ ਗਏ ਨੇ ਤੇ ਉਹਨਾਂ ਦਾ ਵੀ ਜ਼ਿਕਰ ਕੀਤਾ ਵੀ ਦਿਨ-ਪ੍ਰਤੀ ਦਿਨ ਜਿਹੜਾ ਅਤਿਆਚਾਰ ਐਸੀ ਤੇ ਬੀਸੀ ਲੋਕਾਂ ਦੇ ਵੱਧਦਾ ਜਾ ਰਿਹਾ ਪੰਜਾਬ 'ਚ ਬਿਨਾਂ ਕੌਫ ਤੋਂ ਜਿਹੜੇ ਕ੍ਰਾਈਮ ਕਰਨ ਵਾਲੇ ਕੋ ਮਰ ਰਹੇ ਨੇ ਬੰਦੇ ਉਹ ਸਾਰੇ ਮਸਲਾਂ ਲੈ ਕੇ ਅਸੀਂ ਲਗਭਗ 10 ਮਸਲੇ ਉਹਨਾਂ ਦੇ ਸਾਹਮਣੇ ਰੱਖੇ ਆ ਤੇ ਸਾਡੀ ਘੰਟਾ ਡੇਢ ਘੰਟਾ ਉੱਥੇ ਮੀਟਿੰਗ ਚੱਲੀ ਐ ਜੀ ਚ ਰੈਨੂ ਬਾਲਾ ਜੀ ਮੈਡਮ ਡਾਇਰੈਕਟਰ ਜਿਹੜੀ ਐ ਸਬਕਾ ਡਾਇਰੈਕਟਰ ਵੈਲਫੇਅਰ ਤੇ ਗੁਰਜਿੰਦਰ ਜੀ ਅਸੀਂ ਸਾਰੇ ਜਿਹੜੇ ਮੋਰਚੇ ਦੇ ਪੰਜ ਸੱਤ ਆਗੂ ਸੀ ਉਹ ਮਿਲੇ ਜਾ ਕੇ ਉਹਨਾਂ ਨੂੰ ਦੱਸਿਆ ਤੇ ਮੀਟਿੰਗ ਤੋਂ ਬਾਅਦ ਉਹਨੇ ਬਹੁਤ ਹਾਨੀਜਨਕ ਪ੍ਰਗਟਾਈ ਤੇ ਹੈਰਾਨ ਹੋ ਕੇ ਕਿਹਾ ਵੀ ਹੁਣ ਇਹ ਦੂਰ ਨਹੀਂ ਹੈ ਵੀ ਮੈਂ ਜਿਹੜਾ ਪੰਜਾਬ ਦਾ ਦੌਰਾ ਦਸੰਬਰ ਮਹੀਨੇ ਚ ਕਰਾਂਗਾ ਤੇ ਤੁਹਾਨੂੰ ਇੱਕ ਹਫ਼ਤੇ ਪਹਿਲਾਂ ਡੇਢ ਦੱਸੀ ਜਾਊਗੀ ਤੁਸੀਂ ਸਾਰੇ ਹੀ ਮੰਦਿਆਂ ਨੇ ਆਪਣੇ ਆਪਣੀ ਜਿਹੜੀ ਇਹ ਪੂਰੇ ਕੇਸਾਂ ਦੀ ਦਸੇ ਜਿਹੜੇ ਪੁਆਇੰਟ ਦੱਸੇ ਆ ਇਹਦੇ ਪ੍ਰੋਪਰ ਫਾਈਲ ਬਣਾ ਕੇ ਤਿਆਰ ਰੱਖੋ ਤੇ ਇਹਨਾਂ ਦੇ ਜਿਹੜੇ ਸਬੂਤ ਨੇ ਸਬੂਤ ਐ ਰਿਕਾਰਡ ਐ ਉਹ ਸਾਰਾ ਮੁਕੰਮਲ ਤਿਆਰ ਕਰੋ ਤੇ ਹੁਣ ਤੁਹਾਨੂੰ ਪ੍ਰਸ਼ਾਸਨ ਅੱਗੇ ਘੁੰਮਣ ਦੀ ਲੋੜ ਨਹੀਂ ਪੁਲਿਸ ਅੱਗੇ ਘੁੰਮਣ ਦੀ ਲੋੜ ਨਹੀਂ ਅਸੀਂ ਗੱਲ ਰੱਖੀ ਐ ਵੀ ਐਸਸੀ ਕਮਿਸ਼ਨ ਦੇ ਹੁਕਮਾਂ ਨੂੰ ਪੰਜਾਬ ਪੁਲਿਸ ਨਹੀਂ ਮੰਨਦੀ ਨਾ ਪੰਜਾਬ ਦੇ ਐਸਸੀ ਕਮਿਸ਼ਨ ਦੇ ਹੁਕਮ ਨੂੰ ਮੰਨ ਰਹੀ ਨਾ ਦਿੱਲੀ ਦੇ ਨੂੰ ਮੰਨ ਰਹੀ ਐ ਉਹ ਵੀ ਉਹਨਾਂ ਨੂੰ ਜਾ ਕੇ ਦਿਖਾਏ ਉਹਨਾਂ ਦੇ ਹੁਕਮ ਨਹੀਂ ਮੰਨੇ ਕਿਸੇ ਪੁਲਿਸ ਅਫਸਰ ਨੇ ਤੇ ਜਿਹੜੇ ਅਧਿਕਾਰੀਆਂ ਨੇ ਨਹੀਂ ਮੰਨੇ ਉਹਨਾਂ ਕਹਿੰਦਾ ਤੁਹਾਡੇ ਕੋਲ ਉ ਵਧੀਆ ਜਿਹੜੀ ਚੰਗੀ ਕਬੱਡੀ ਕਾਰਵਾਈ ਕੋਈ ਕਰਾਂਗੇ ਤੇ ਉਹਨਾਂ ਨੇ ਸਾਨੂੰ ਇਹ ਭਰੋਸਾ ਬਖਵਾ ਦਿੱਤਾ ਅਗਲੇ ਮਹੀਨੇ ਕਿਹੜਾ ਹੈਗਾ ਇਹ ਪੰਜਾਬ ਦਾ ਦੌਰਾ ਨੈਸ਼ਨਲ ਐਸਸੀ ਕਮਿਸ਼ਨ ਦਾ ਹੋ ਰਿਹਾ ਜਿੱਥੇ ਸਾਰੇ ਤੁਹਾਡੇ ਲਈ ਕਹਿਣਾ ਚਾਹੁੰਦੇ ਜਿਹੜੇ ਵੀ ਮੇਰੇ ਵੀਰ ਨੂੰ ਜਿਹੜੀ ਵੀ ਸੰਸਥਾ ਨੂੰ ਕੋਈ ਮੁੱਦਾ ਜਾਂ ਕੋਈ ਮੈਟਰ ਐਨਸੂਚੀ ਜਾਤੀ ਨਾਲ ਮਿਲਦਾ ਜੁਲਦਾ ਐਨਸੂਚੀ ਜਾਤੀ ਦੀ ਲੜਾਈ ਲੜਨ ਵਾਲੇ ਆ ਉਹ ਸਾਡੇ ਨਾਲ ਇੱਥੇ ਮੋਰਚੇ ਨਾਲ ਸੰਪਰਕ ਕਰਨ ਤਾਂ ਕਿ ਪੂਰੀ ਜਿਹੜੀ ਡਿਟੇਲ ਬਣਾ ਕੇ ਜਿਸ ਤਰ੍ਹਾਂ ਉਹਨਾਂ ਨੇ ਤਰੀਕ ਦੇਣੀ ਆ ਅਸੀਂ ਸਾਰਾ ਜਿਹੜਾ ਹੈ ਪੁਆਇੰਟ ਵਾਈਜ਼ ਪੁਆਇੰਟ नेशनेल कमीशन ਕੋਲ ਰੱਖ ਸਕੀਏ ਤੇ ਅੱਜ ਦੀ ਜਿਹੜੀ ਪੰਜਾਬ ਚ ਸਰਕਾਰ ਚੱਲ ਰਹੀ ਹੈ ਪੰਜਾਬ ਦਾ ਪ੍ਰਸ਼ਾਸਨਿਕ ਅਧਿਕਾਰੀ ਕੀ ਕਰ ਰਹੇ ਨੇ ਇਹ ਲੋਕਾਂ ਦੇ ਹੋਰ ਵੱਧ ਰਹੇ ਅਤਿਆਚਾਰ ਨੂੰ ਨਹੀਂ ਰੋਕཐੰਮ ਕਰਦੇ ਤੇ ਇਹਨਾਂ ਦੀ ਬਹੁਤ ਵੱਡੀ ਕਪੋਲ ਖਲੂਗੀ ਤੇ ਜਿਹੜੀਆਂ ਨਕੇਂਦਰ ਵੱਲ ਦਿੱਤੀਆਂ ਗਈਆਂ ਸਕੀਮਾਂ ਚ ਗਰੀਬ ਲੋਕ ਗਰੀਬੇ ਲੋਕਾਂ ਨੂੰ ਆਇਆ ਜਿਵੇਂ BPL ਦਾ ਘਟਾਲਾ ਹੋਇਆ ਹੋਰ ਵੀ ਹੋਏ ਕਾਫੀ ਜਿਹੜੇ ਮਸਲੇ ਸਾਨੂੰ ਕਿਹਾ ਅਸੀਂ ਇਹ ਪੂਰੀ ਦੀ ਲਿਸਟਾ ਬਣਾ ਕੇ ਤਿਆਰੀ ਕਰਨ ਲੱਗੇ ਤੇ ਥੋੜੇ ਦਿਨਾਂ ਚ ਸਾਨੂੰ ਇਹ ਤਰੀਕ ਮਿਲਣ ਵਾਲੀ ਹੈ ਤੇ ਤੁਹਾਨੂੰ ਇਹ ਕਹਿਣਾ ਕਹਿਣਾ ਜਾਣਦੇ ਆ ਕਿ ਸਾਨੂੰ ਸੰਪਰਕ ਕਰਕੇ ਪੂਰੀਆਂ ਲਿਸਟਾਂ ਤਿਆਰ ਕਰ ਲੈਣ ਆਪਣਾ ਰਿਕਾਰਡ ਮੁਕੰਮਲ ਕਰ ਲੈ ਤਾਂ ਕਿ ਚੇਅਰਮੈਨ ਸਾਹਿਬ ਕੋਲ ਅਸੀਂ ਜਿਹੜੇ ਪਰਿਵਾਰ ਪੀੜਤ ਪਰਿਵਾਰ ਨੇ ਆ ਪੀੜਤ ਸੰਸਾਗੀਆਂ ਜਿਨੀਆਂ ਲੜਾਈ ਲੜ ਰਹਿਆਂ ਨੇ ਉਹਨਾਂ ਦੇ ਸਾਰੇ ਮੁੱਦੇ ਜਿਹੜੇ ਨੈਸ਼ਨਲ ਕਮਿਸ਼ਨ ਕੋਲ ਰੱਖ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ